ਕਿਆ ਕੰਵਰ ਤੂੰ ਰੱਬ ਤੋਂ ਡਰ ਮਾਤਾ, ਨਾ ਪੈਰ ਨਰਕ ਵਿੱਚ ਧਰ ਮਾਤਾ। ਚਾਹੇ ਵਾਰ ਸੀਸ ਤੇ ਕਰ ਮਾਤਾ, ਧਰਮੀ ਨੇ ਚਿੱਤ ਡਲਾਉਣਾ ਨਹੀਂ। ਜੋ ਲਿਖਿਆ ਧੁਰੋਂ ਵਿਧਾਤਾ ਨੇ, ਲੇਖਾਂ ਨੂੰ ਕਿਸੇ ਲੇਖਾਂ ਨੂੰ ਕਿਸੇ ਮਟਾਉਣਾ ਨਹੀਂ।
ਉਹ ਕਦੇ ਐਸੇ ਸਮੇਂ ਵੀ ਆਵਣਗੇ, ਸਭ ਸ਼ਰਮ ਧਰਮ ਉੱਡ ਜਾਵਣਗੇ। ਪੁੱਤ ਮਾਂ ਦੀ ਸੇਜ ਹੰਢਾਵਣਗੇ, ਭਾਈਆਂ ਨਾਲ ਰਲਣਾ ਪੈਣਾ ਨਹੀਂ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ, ਫਿਰ ਧਰਮ ਕਿਸੇ ਦਾ ਰਹਿਣਾ ਨਹੀਂ।
ਕਿਆ ਕੰਵਰ ਤੂੰ ਰੱਬ ਤੋਂ ਡਰ ਮਾਤਾ, ਨਾ ਪੈਰ ਨਰਕ ਵਿੱਚ ਧਰ ਮਾਤਾ। ਚਾਹੇ ਵਾਰ ਸੀਸ ਤੇ ਕਰ ਮਾਤਾ, ਧਰਮੀ ਨੇ ਚਿੱਤ ਡਲਾਉਣਾ ਨਹੀਂ। ਜੋ ਲਿਖਿਆ ਧੁਰੋਂ ਵਿਧਾਤਾ ਨੇ, ਲੇਖਾਂ ਨੂੰ ਕਿਸੇ ਲੇਖਾਂ ਨੂੰ ਕਿਸੇ ਮਟਾਉਣਾ ਨਹੀਂ।
ਉਹ ਕਦੇ ਐਸੇ ਸਮੇਂ ਵੀ ਆਵਣਗੇ, ਸਭ ਸ਼ਰਮ ਧਰਮ ਉੱਡ ਜਾਵਣਗੇ। ਪੁੱਤ ਮਾਂ ਦੀ ਸੇਜ ਹੰਢਾਵਣਗੇ, ਭਾਈਆਂ ਨਾਲ ਰਲਣਾ ਪੈਣਾ ਨਹੀਂ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ, ਫਿਰ ਧਰਮ ਕਿਸੇ ਦਾ ਰਹਿਣਾ ਨਹੀਂ।
ਛੱਡ ਵੇਦ ਗ੍ਰੰਥ ਦੀਆਂ ਰੀਤਾਂ ਨੂੰ, ਰੱਖ ਮਨ ਵਿੱਚ ਬੁਰੀਆਂ ਨੀਤਾਂ ਨੂੰ। ਪਾ ਤੀਵੀਆਂ ਨਾਲ ਪਰੀਤਾਂ ਨੂੰ, ਧਰਮੀ ਨਿਤ ਪਾਪ ਕਮਾਵਣਗੇ। ਪਾ ਭੇਖ ਜਗਤ ਨੂੰ ਲੁੱਟਣਗੇ, ਲੁੱਚੇ ਮੁੱਲ ਸਤੀਆਂ ਦੇ, ਲੁੱਚੇ ਮੁੱਲ ਸਤੀਆਂ ਦੇ ਪਾਵਣਗੇ।
ਉਹ ਚੌਧਰ ਚੋਰ ਚੰਡਾਲਾਂ ਦੀ ਗੱਲ ਚੱਲੂ ਪਾਪ ਦਲਾਲਾਂ ਦੀ। ਬੱਚੇ ਜੰਮੂ ਬਾਰਾਂ ਸਾਲਾਂ ਦੀ, ਧੀ ਮੰਨਣਾ ਬਾਪ ਦਾ ਕਹਿਣਾ ਨਹੀਂ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ, ਫਿਰ ਧਰਮ ਕਿਸੇ ਦਾ ਰਹਿਣਾ ਨਹੀਂ।
ਭੇਖੀ ਪਰਪੰਚ ਰਚਾਵਣਗੇ, ਭੇਖੀ ਪਰਪੰਚ ਰਚਾਵਣਗੇ, ਘਰ ਘਰ ਵਿੱਚ ਰੱਬ ਕਹਾਵਣਗੇ। ਬਹਿ ਭੋਰੀ ਪਾਪ ਕਮਾਵਣਗੇ, ਪਤ ਲੱਥੂ ਕੁਆਰੀਆਂ ਕੰਨਿਆਂ ਦੀ। ਬੁੱਧੀਵਾਨ ਵੇਖਦੇ ਰਹਿ ਜਾਣਗੇ, ਸਰਦਾਰੀ ਹੋਊ ਸਰਦਾਰੀ ਹੋਊ ਅੰਨਿਆਂ ਦੀ।
ਉਹ ਪਾ ਧਰਮ ਤੋਂ ਕੁੱਲ ਜਾਤਾਂ ਨੂੰ, ਪਾ ਧਰਮ ਤੋਂ ਕੁੱਲ ਜਾਤਾਂ ਨੂੰ, ਸਭ ਛੱਡ ਕੇ ਜਾਤ ਕੁਜਾਤਾਂ ਨੂੰ। ਮੁੰਡੇ ਕੁੜੀਆਂ ਕਰਨਗੇ ਬਾਤਾਂ ਨੂੰ, ਰਹੂ ਸ਼ਰਮ ਹਯਾ ਦਾ ਗਹਿਣਾ ਨਹੀਂ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ, ਫਿਰ ਧਰਮ ਕਿਸੇ ਦਾ ਰਹਿਣਾ ਨਹੀਂ।
ਝੂਠੇ ਥਾਂ ਥਾਂ ਡੇਰੇ ਗੱਡਣਗੇ, ਮੁੱਢੋਂ ਜੜ ਧਰਮ ਦੀ ਵੱਢਣਗੇ। ਸੋਹਣੀ ਧੀ ਭੈਣ ਨਾ ਛੱਡਣਗੇ, ਪਾ ਯਾਰੀ ਨਾਲ ਸਰਕਾਰਾਂ ਦੇ। ਕਿਰਤੀਆਂ ਨੂੰ ਮਾੜਾ ਕਹਿ ਕੇ ਤੇ ਮਾਨਣਗੇ ਰੰਗ, ਮਾਨਣਗੇ ਰੰਗ ਬਹਾਰਾਂ ਦੇ।
ਨਾਰਾਂ ਵੀ ਛੱਡ ਸਰਦਾਰੀ ਨੂੰ, ਪਾ ਨਾਲ ਨੌਕਰਾਂ ਯਾਰੀ ਨੂੰ, ਦਿਨ ਦੀ ਵੀ ਕਰ ਬਦਕਾਰੀ ਨੂੰ, ਕੋਈ ਰੋਬ ਮਰਦ ਦਾ ਸਹਿਣਾ ਨਹੀਂ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ, ਫਿਰ ਧਰਮ ਕਿਸੇ ਦਾ ਰਹਿਣਾ ਨਹੀਂ।
ਛੱਡ ਆਪਣੇ ਪੁੱਤਾਂ ਭਾਈਆਂ ਨੂੰ, ਛੱਡ ਆਪਣੇ ਪੁੱਤਾਂ ਭਾਈਆਂ ਨੂੰ, ਚੰਗਾ ਕਹਿਣਗੇ ਲੋਕ ਜਵਾਈਆਂ ਨੂੰ। ਖਾ ਸਾਲੀਆਂ ਨਾਲ ਮਲਾਈਆਂ ਨੂੰ, ਕਈ ਜਾ ਤੀਰਥੀ ਨਾਵਣਗੇ। ਮਾਂ ਧੀਆਂ ਭੈਣਾਂ ਛੱਡ ਕੇ ਤੇ ਸਹੁਰਿਆਂ ਦੇ ਦਾਸਾਂ, ਸਹੁਰਿਆਂ ਦੇ ਦਾਸ ਕਹਾਵਣਗੇ।
ਨਾ ਸਾਲੀ ਛੱਡੂ ਜੀਜੇ ਨੂੰ, ਨਾ ਭੂਆ ਛੱਡੂ ਭਤੀਜੇ ਨੂੰ, ਨੌ ਉੱਤੇ ਸਹੁਰੇ ਰੀਝੇ ਨੂੰ, ਛੱਡਣਾ ਚਮਕੀਲੇ ਨੈਣਾ ਨਹੀਂ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ, ਫਿਰ ਧਰਮ ਕਿਸੇ ਦਾ ਰਹਿਣਾ ਨਹੀਂ।
ਕਰ ਛੱਡ ਸੁਨੱਖੀਆਂ ਨਾਰਾਂ ਨੂੰ, ਭਾਲਣਗੇ ਨਵੇਂ ਸ਼ਿਕਾਰਾਂ ਨੂੰ, ਭੰਗਣਾ ਗਲ ਪਾ ਕੇ ਹਾਰਾਂ ਨੂੰ, ਖੱਟੀ ਪਾਪ ਗੰਦ ਤੇ ਵਾਰਨਗੇ। ਤੱਕ ਵੰਨ ਸਵੰਨਿਆਂ ਜਿਸਮਾਂ ਨੂੰ, ਦਿਲ ਖੋਲ ਕੇ ਕੀਮਤਾਂ, ਦਿਲ ਖੋਲ ਕੇ ਕੀਮਤ ਤਾਰਨਗੇ।
ਰਾਣੀ ਨਹੀਂ ਕੋਈ ਜਤੀਆਂ ਦੀ, ਨਾਰਾਂ ਸ਼ਰਮ ਨਹੀਂ ਕਰਨੀ ਪਤੀਆਂ ਦੀ, ਪੱਤ ਪਰੇ ਚਲਤੂ ਸਤੀਆਂ ਦੀ, ਮੁੱਲ ਹੱਕ ਸੱਚ ਦਾ ਪੈਣਾ ਨਹੀਂ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ, ਫਿਰ ਧਰਮ ਕਿਸੇ ਦਾ ਰਹਿਣਾ ਨਹੀਂ।
ਦਿਲ ਪਾਪ ਤੇ ਪੱਗਾਂ ਵਟਾਵਣਗੇ, ਦਿਲ ਪਾਪ ਤੇ ਪੱਗਾਂ ਵਟਾਵਣਗੇ, ਸੌਹਾਂ ਝੂਠੀਆਂ ਲੀਡਰ ਖਾਵਣਗੇ, ਨਿਤ ਦੰਗੇ ਆਪ ਕਰਾਵਣਗੇ, ਉਂਝ ਸੱਚ ਦੇ ਨਾਰੇ ਲਾਵਣਗੇ। ਜੋ ਰਾਖੇ ਦੁਖੀ ਗਰੀਬਾਂ ਦੇ ਬੈ ਜੇਲੀ ਕਸ਼ਟਾਂ, ਬੈ ਜੇਲੀ ਕਸ਼ਟ ਉਠਾਵਣਗੇ।
ਨੀਤੀਵਾਨ ਕਈ ਵੱਟੇ ਹਾਰ ਕੇ ਤੇ, ਨੀਤੀਵਾਨ ਕਈ ਵੱਟੇ ਹਾਰ ਕੇ ਤੇ, ਲੋਕਾਂ ਦੇ ਘਰ ਉਜਾੜ ਕੇ ਤੇ, ਰੱਖਣਗੇ ਕੌਮ ਨੂੰ ਪਾੜ ਕੇ ਤੇ, ਗੁਰਮੁਖ ਕਦੇ ਰਲ ਕੇ ਬਹਿਣਾ ਨਹੀਂ। ਸ਼ੁਭ ਕਰਮ ਨਸ਼ਟ ਹੋ ਜਾਵਣਗੇ, ਫਿਰ ਧਰਮ ਕਿਸੇ ਦਾ,
ਫਿਰ ਧਰਮ ਕਿਸੇ ਦਾ ਰਹਿਣਾ ਨਹੀਂ।